Good morning ਤੇ welcome back Checkout with Ankit. ਅੱਜ ਹੋ ਗਿਆ ਡੇ ਟੂ, ਨਹੀਂ ਸੁਣਨਾ ਮਾਈਕ ਜੋ। ਅੱਜ ਹੋ ਗਿਆ ਡੇ ਟੂ ਤੇ ਅੱਜ ਅਸੀਂ ਚੱਲੇ ਆ Colosseum, ਪੈਂਥੀਓਨ ਤੇ ਹੋਰ ਨੇੜੇ ਤੇੜੇ ਜਿੰਨੀਆਂ ਜਗ੍ਹਾ, ਟਰੈਵੀ ਫਾਊਂਟਨ ਵੀ ਸ਼ਾਇਦ ਅੱਜ ਹੀ ਜਾਵਾਂਗੇ ਤੇ ਸਪੈਨਿਸ਼ ਸਟੈਪਸ ਆ ਨਾ ਉਹ, ਸਪੈਨਿਸ਼ ਸਟੈਪਸ ਵੀ ਜਾਵਾਂਗੇ। ਤਾਂ ਅੱਜ ਕਾਫੀ ਲੰਬਾ ਰਹਿਣਾ ਦਿਨ ਸਾਡਾ, ਦੇਖਦੇ ਆ ਇਹ ਇੱਕ ਪਾਰਟ 'ਚ ਕੰਪਲੀਟ ਹੁੰਦਾ ਕਿ ਦੋ 'ਚ। ਤਿਆਰ ਹੋ ਗਏ ਆ ਮੁੰਡੇ। ਆ ਇੱਧਰ ਇਹਨਾਂ ਨੇ ਪੱਗ ਪਹਿਲੀ ਵਾਰ 'ਚ ਜਿਹੜੀ ਬੰਨ ਲਈ ਨਾ ਅੱਜ, ਓ ਹੋ ਹੋ ਹੋ, ਪੰਜ ਮਿੰਟ 'ਚ ਡਨ। ਤੇ ਫਿਰ ਚੱਲਦੇ ਆ ਆਪਾਂ ਹੁਣ ਮੈਟਰੋ ਚੱਲੇ ਆ। ਮੈਟਰੋ ਦਾ ਆਪਾਂ ਕਾਰਡ ਦੇਖਦੇ ਆ ਕਿ ਪੂਰੇ ਦਿਨ ਦਾ, ਵੈਸੇ ਸਾਨੂੰ ਮੇਰੇ ਹਿਸਾਬ ਨਾਲ ਇੱਕ ਪਾਸ ਦੀ ਹੀ ਲੋੜ ਪਊਗੀ, ਬਾਕੀ ਦੇਖਦੇ ਆ ਜੇ ਪੂਰੇ ਦਿਨ ਦਾ ਜਿੰਨੇ ਦਾ ਵੀ ਤੁਹਾਨੂੰ ਦੱਸਾਂਗੇ। ਤੇ ਅੱਗੇ ਜਾ ਕੇ ਮੈਟਰੋ 'ਚ ਮਿਲਦੇ ਆ ਤੇ ਮੈਟਰੋ ਤੋਂ ਬਾਅਦ ਦੇਖਦੇ ਆ ਆਪਾਂ Colosseum। ਆਪਾਂ ਵੈਸੇ ਗਾਈਡਡ ਟੂਰ ਲਿਆ ਹੋਇਆ ਹੈ, ਉਹ ਆਪਾਂ ਤਾਂ ਲਿਆ, ਮੋਸਟ ਸਾਡਾ ਸੀਗਾ ਕਿ ਸਾਨੂੰ ਲਾਈਨ ਸਕਿਪ ਹੋ ਜਾਵੇ ਸਾਡੀ, ਕਿਉਂਕਿ ਜੇ ਨਾਰਮਲੀ ਆਪਾਂ ਜਾਂਦੇ ਆ ਤਾਂ ਟਾਈਮ ਬਹੁਤ ਲੱਗਦਾ, ਉਹੀ ਦੋ ਤਿੰਨ ਘੰਟੇ ਇੱਧਰ ਖਰਾਬ ਕਰਨ ਨਾਲੋਂ ਟੂਰਿਸਟ ਗਾਈਡਡ ਟੂਰ ਲੈ ਕੇ ਬੰਦਾ ਮਿੰਟੋ ਮਿੰਟ ਹੋ ਜਾਂਦਾ ਕੰਪਲੀਟ, ਨਾਲੇ ਨੌਲੇਜ ਵੀ ਵਧੀਆ ਮਿਲ ਜਾਂਦੀ ਉਹਦੇ ਨਾਲ। ਸੋ ਚੱਲਦੇ ਆਂ, ਦੇਖਦੇ ਆਂ ਤੇ ਤੁਹਾਨੂੰ ਵੀ ਦਿਖਾਉਂਦੇ ਆਂ। ਹਾਂਜੀ ਮਿੱਤਰੋ, ਇੱਕ ਚੀਜ਼ ਮੈਂ ਤੁਹਾਨੂੰ ਦੱਸਣੀ ਸੀਗੀ ਕਿ ਹੁਣ ਜਿੱਦਾਂ ਸਾਡਾ ਹੋਟਲ ਸੀਗਾ ਹੋਟਲ ਅਰਬਨ ਗਾਰਡਨ, ਜਿਹੜਾ ਸਿਟੀ ਦੇ ਵਿੱਚ ਆ, ਪਰ ਏਅਰਪੋਰਟ ਸਿਟੀ ਦੇ ਵਿੱਚ ਨਹੀਂ ਹੈਗਾ, ਏਅਰਪੋਰਟ ਥੋੜਾ ਸਿਟੀ ਤੋਂ ਹਟ ਕੇ ਆ, ਪਰ ਇੱਥੇ ਕਾਫੀ ਕਨੈਕਟੀਵਿਟੀ ਆ। ਤੁਸੀਂ ਜਿੱਦਾਂ ਹੀ ਐਗਜ਼ਿਟ ਲਓਗੇ, ਸਾਹਮਣੇ ਤੁਹਾਨੂੰ ਇੱਕ ਟਿਕਟ ਵਿੰਡੋ ਦਿਖ ਜਾਣੀ। ਉਹ ਇੱਕ private company I think so, ਇੱਕ ਡਾਲਰ ਇੱਕ ਯੂਰੋ ਆਪਣੀ ਫੀਸ ਲੈਂਦੇ ਆ ਉਹ, ਪਰ ਉਹ ਤੁਹਾਨੂੰ ਆਪਸ਼ਨਸ ਦੱਸ ਦਿੰਦੇ ਆ। ਹੁਣ ਸਾਡੇ ਲਈ ਜਿੱਦਾਂ ਊਬਰ ਆਪਾਂ ਚੈੱਕ ਕਰ ਰਹੇ ਸੀਗੇ, ਊਬਰ ਇੱਥੇ ਚੱਲਦੀ ਨਹੀਂ। ਊਬਰ ਦੀ ਐਪ ਤੇ ਮੈਨੂੰ ਕੋਈ ਊਬਰ ਨਹੀਂ ਸ਼ੋ ਹੋ ਰਹੀ ਇੱਥੇ। ਜਾਂ ਤਾਂ ਬਲੈਕ ਚੱਲਦੀ ਆ, ਬਲੈਕ ਟੈਕਸੀ, ਜਾਂ ਫਿਰ ਤੁਹਾਨੂੰ ਨਾਰਮਲ ਟੈਕਸੀ ਕਰਨੀ ਪੈਂਦੀ ਆ, ਜਾਂ ਫਿਰ ਵੈਨ, ਜਾਂ ਫਿਰ ਲਗਜ਼ਰੀ ਆ ਸਭ। ਊਬਰ ਨਹੀਂ ਚੱਲਦੀ ਤੇ ਨਾਰਮਲ ਟੈਕਸੀ ਦਾ ਸਾਨੂੰ ਸ਼ੋ ਹੋ ਰਿਹਾ ਸੀਗਾ ਬਿਟਵੀਨ ਪਚੱਤਰ ਯੂਰੋ ਟੂ ਪਚਾਸੀ ਯੂਰੋ ਤਿੰਨ ਜਣਿਆਂ ਦਾ। ਪਰ ਆਪਾਂ ਹੁਣ ਆ ਟ੍ਰੇਨ ਟਿਕਟ ਲਈ ਆ ਤੇ ਟ੍ਰੇਨ ਤੋਂ ਇਹ ਇੱਕ ਟ੍ਰੇਨ ਟ੍ਰੇਨ ਸਾਨੂੰ ਇੱਕ ਚੇਂਜ ਕਰਨੀ ਪੈਣੀ ਆ ਰਾਹ 'ਚ, ਤੇ ਐਟ the and ਇਹ ਸਾਨੂੰ ਲਾਊਗੀ ਜਿੱਥੇ ਸਾਡਾ ਹੋਟਲ ਆ ਉਹ ਤੋਂ ਤਿੰਨ ਮਿੰਟ ਦੀ ਵਾਕ ਤੇ। ਤੇ ਮਤਲਬ ਇਹ ਸਾਨੂੰ ਉਸ ਸਟੇਸ਼ਨ ਤੱਕ ਲੈ ਕੇ ਜਾਊਗੀ ਜਿੱਥੋਂ ਦੀ ਸ਼ਹਿਰ ਦੀ ਆਲਮੋਸਟ ਕਨੈਕਟੀਵਿਟੀ ਵਧੀਆ ਹੈਗੀ ਆ। ਇੱਥੇ ਦਾ ਵਧੀਆ ਰੂਟ ਆ ਜੋ ਵੀ ਆਪਾਂ ਦੇਖਿਆ ਗੂਗਲ ਤੇ। ਤੇ ਸਾਡੇ ਲੱਗੇ ਆ ਤਿੰਨ ਜਣਿਆਂ ਦੇ ਸਤਾਈ ਡਾਲਰ, ਸੋ ਨੌਂ ਡਾਲਰ ਪਰ ਪਰਸਨ ਮੈਨੂੰ ਨਹੀਂ ਲੱਗਦਾ ਕੋਈ ਇੰਨੇ ਮਾੜੇ ਆ। ਤੇ ਬਾਕੀ ਹੁਣ ਆਪਾਂ ਜਾਈਏ, ਤੁਹਾਨੂੰ ਅੱਗੇ ਦਿਖਾਉਂਦੇ ਆ।
ਨਹੀਂ ਕਦੇ ਬੋਰ ਹੋ ਜਾਂਦਾ ਫਿਰ ਗਾਣੇ ਸੁਣਦਾ ਬੰਦਾ। ਹਾਂਜੀ ਬਾਬੇ, ਆਪਾਂ ਪਹੁੰਚ ਗਏ ਇੱਥੇ ਤੇ ਸਾਨੂੰ ਆਹ ਇੱਕ ਟੂਟੀ ਦੇਤੀ ਇਹਨਾਂ ਨੇ ਕੰਨਾਂ 'ਚ ਲਾਉਣ ਨੂੰ, ਆਹ ਨਾਲ ਰੇਡੀਓ ਦੇਤਾ, ਆਹ ਬੈਚ ਲੱਗ ਗਿਆ ਆ। ਤੇ ਆ ਜੇ ਤੁਸੀਂ ਦੇਖੋਗੇ, ਆ ਸਾਡੇ ਗਾਈਡ ਟੂਰ ਆ, ਚਿੱਟੇ ਝੰਡੇ ਲੈ ਕੇ ਖੜੇ ਜਿਹੜੇ, ਤੇ ਆ ਸਾਰੇ ਲੋਕ ਆ ਟੂਰ ਲੈਣ ਵਾਲੇ। ਤੇ ਦੇਖਦੇ ਆ, ਸੁਣਦੇ ਆ ਇਹਦੀ ਹਿਸਟਰੀ ਕੀ ਕੁਝ ਕਹਿੰਦੇ ਆ। ਲਾਈਨ ਸਕਿਪ ਵਾਲਾ ਆਪਣੇ ਕੋਲ ਹੈਗਾ ਆ ਹਿਸਾਬ ਕਿਤਾਬ ਜਿਹਾ, ਤੇ ਮੈਨੂੰ ਲੱਗਦਾ ਨਹੀਂ ਜ਼ਿਆਦਾ ਟਾਈਮ ਲੱਗੂਗਾ ਅੰਦਰ ਜਾਣ ਨੂੰ। ਪਰ ਯਾਰ ਮੈਟਰੋ ਤੋਂ ਬਾਹਰ ਨਿਕਲ ਕੇ ਸਾਹਮਣੇ ਆਹ ਚੀਜ਼ ਦੇਖਣੀ ਹੈ ਯਾਰ, ਜਿਹੜੇ ਜਿਨ੍ਹਾਂ ਨੂੰ ਇਹਨਾਂ ਬਾਰੇ ਪਤਾ ਆ, ਜਿਹੜੇ ਮਾੜਾ ਮੋਟਾ ਪੜ੍ਹਦੇ ਆ, ਉਹਨਾਂ ਲਈ ਤਾਂ ਇਹ ਕਾਫੀ ਹਿਸਟੋਰਿਕ ਚੀਜ਼ ਆ। ਆਹ ਤੁਸੀਂ ਦੇਖੋਗੇ, ਇਹ ਘੱਟੋ ਘੱਟ ਵੀ ਨਹੀਂ ਤਾਂ ਦੋ ਹਜ਼ਾਰ ਸਾਲ ਪਹਿਲਾਂ ਦੀ ਬਣੀ ਹੋਈ ਆ। ਬਾਕੀ ਐਗਜ਼ੈਕਟ ਇਨਫੋਰਮੇਸ਼ਨ ਆ ਦਊਗੇ ਕਿ ਬਣੀ ਆ ਕਦੋਂ, ਕੀ ਬਣਿਆ, ਕੀ ਹੁੰਦਾ ਹੈ, ਕੀ ਨਹੀਂ ਹੁੰਦਾ। ਆਪਾਂ ਚੱਲਦੇ ਆ ਅੰਦਰ, ਤੁਹਾਨੂੰ ਅੰਦਰੋਂ ਦਿਖਾਉਂਦੇ ਹਾਂ। ਅੰਦਰ ਮੇ ਵੀ ਬੋਲਣਾ ਤਾਂ ਅਲਾਊਡ ਨਹੀਂ ਹੋਊਗਾ, ਤੇ ਇਹਨਾਂ ਕੋਲ ਸੁਣ ਕੇ ਥੋੜੀ ਬਹੁਤੀ ਤੁਹਾਨੂੰ ਇਨਫੋਰਮੇਸ਼ਨ ਦਵਾਂਗੇ ਤੇ ਵੀਡੀਓ ਬਣਾਉਂਗਾ। ਮੇ ਵੀ ਮੈਂ ਇੱਥੇ ਫਿਰ ਅੱਗੇ ਵੋਇਸ ਓਵਰ ਲਾ ਲਵਾਂ, ਕਿਉਂਕਿ ਅੰਦਰ ਫਿਰ ਇਹਨਾਂ ਦਾ ਵੀ ਸੁਣਨਾ ਹੈ, ਬੋਲਣਾ ਮੇ ਬੀ ਡਿਸਟਰਬਿੰਗ ਹੋ ਸਕਦਾ। ਅਸੀਂ ਉਸ ਜਗ੍ਹਾ ਤੇ ਵੀ ਜਾਣਾ ਹੈ ਜਿੱਥੋਂ ਦੀ ਜਿਹੜੇ ਲੜਦੇ ਹੁੰਦੇ ਸੀਗੇ Colosseum ਦੇ ਵਿੱਚ, ਉਹ ਐਂਟਰ ਕਰਦੇ ਸੀ, ਉਹ ਵਾਲਾ ਐਕਸੈਸ ਵੀ ਲਿਆ ਆਪਾਂ। ਤਾਂ ਸਾਰਾ ਦੇਖਾਂਗੇ ਤੇ ਦਿਖਾਵਾਂਗੇ। ਮਿਲਦੇ ਹਾਂ ਅੱਗੇ ਵੋਇਸ ਓਵਰ 'ਚ। ਸਵੇਰ ਦੇ ਅਰਾਊਂਡ ਦਸ ਕੁ ਵਜੇ ਸਾਡਾ ਗਾਈਡਡ ਟੂਰ ਸਟਾਰਟ ਹੋ ਗਿਆ ਸੀਗਾ। ਗਾਈਡਡ ਟੂਰ ਵਾਲਾ ਬੰਦਾ ਤੁਸੀਂ ਦੇਖੋਗੇ, ਕਾਫੀ ਵਧੀਆ ਸੀਗਾ ਬੰਦਾ। ਹੱਥ 'ਚ ਉਹਨੇ ਫਾਈਲ ਫੜੀ ਸੀ ਜਿਹਦੇ 'ਚ ਫੋਟੋਆਂ ਸੀਗੀਆਂ, ਉਹਨੇ ਫੋਟੋਆਂ ਰੱਖੀਆਂ ਹੋਈਆਂ ਸੀ ਪਹਿਲਾਂ ਕਿੱਦਾਂ ਦਾ ਦਿਖਦਾ ਸੀਗਾ ਤੇ ਹੁਣ ਕਿੱਦਾਂ ਦਾ ਦਿਖਦਾ ਸੀ। ਸੋ ਆਪਾਂ Colosseum, Roman Forum ਤੇ Palatine Hill, ਇਹ ਤਿੰਨ ਚੀਜ਼ਾਂ ਦਾ ਗਾਈਡਡ ਟੂਰ ਲਿਆ ਸੀ। ਸੋ ਪਹਿਲਾਂ ਉਹ Palatine Hill ਦਿਖਾ ਕੇ, ਫਿਰ ਰੋਮਨ ਫੋਰਮ ਸਾਰਾ ਦਿਖਾ ਕੇ, ਫਿਰ ਉਹ Colosseum 'ਚ ਗਿਆ। ਕਾਫੀ ਹਿਸਟਰੀ ਬਾਰੇ ਉਹਨੇ ਦੱਸਿਆ ਤੇ ਮੇਨ ਮੇਨ ਉਹਦਾ ਇਹੀ ਆ ਕਿ ਜਿਹੜੀ Palatine Hill ਸੀਗੀ, ਉਹ ਰੋਮ ਦੀਆਂ ਸੱਤ ਮੇਨ ਹਿਲਸ ਦੇ ਵਿੱਚੋਂ ਇੱਕ ਸੀ ਤੇ ਜਿੱਥੇ ਵੱਡੇ ਵੱਡੇ ਰਾਜੇ ਮਹਾਰਾਜੇ ਰਹੇ ਆ। ਕਾਫੀ ਸੋਹਣੀ ਸੀਗੀ ਉਹ ਪੂਰੀ, ਉਹ ਤੁਸੀਂ ਹੁਣ ਵੀਡੀਓਜ਼ 'ਚ ਦੇਖੋਗੇ ਹੀ। ਇੰਨੇ ਵੱਡੇ ਵੱਡੇ ਉੱਥੇ ਮਹਿਲ ਬਣੇ ਹੋਏ ਆ। ਕਿਸੇ ਟਾਈਮ ਦੇ ਵਿੱਚ ਇੱਥੇ ਬਹੁਤ ਬਹੁਤ ਮਸ਼ਹੂਰ ਮਸ਼ਹੂਰ ਰਾਜੇ ਰਹੇ ਆ ਤੇ ਰੋਮਨ ਅੰਪਾਇਰ ਬਾਰੇ ਤੁਸੀਂ ਸੁਣਿਆ ਹੋਊਗਾ, ਉਹ ਵੀ ਇੱਥੋਂ ਹੀ ਸਟਾਰਟ ਹੋਇਆ ਸੀਗਾ। ਤੇ ਇੱਥੇ ਬਹੁਤ ਵੱਡੇ ਵੱਡੇ ਮਹਿਲ, ਫਿਰ ਗਾਰਡਨਸ, ਫਿਰ ਫੁਹਾਰੇ, ਕੋਈ ਮੋਟਰ ਵਾਲੇ ਤਾਂ ਨਹੀਂ ਸੀਗੇ ਪਰ ਆਟੋਮੈਟਿਕ ਫੁਹਾਰੇ ਜਿੱਦਾਂ ਆਪ ਹੀ ਪ੍ਰੈਸ਼ਰ ਦੇ ਨਾਲ ਉਹ ਬਣਦੇ ਸੀਗੇ, ਉਹ ਵੀ ਕਾਫੀ ਵੀਡੀਓਜ਼ ਦੇ ਵਿੱਚ ਤੁਸੀਂ ਦੇਖੋਗੇ ਜਗ੍ਹਾ ਜਗ੍ਹਾ 'ਤੇ ਬਣੇ ਹੋਏ। ਉਹ ਗਾਰਡਨ ਵਗੈਰਾ ਜਾਂ ਮਹਿਲ ਵਗੈਰਾ ਤਾਂ ਹੁਣ ਨਹੀਂ ਰਹੇ ਤੇ ਫੁਹਾਰੇ ਵੀ ਵਰਕਿੰਗ ਨਹੀਂ ਰਹੇ ਹੁਣ, ਕਿਉਂਕਿ ਟਾਈਮ ਚੇਂਜ ਹੋ ਗਿਆ, ਬਹੁਤ ਸਾਲ ਪਹਿਲਾਂ ਦੀ ਗੱਲ ਆ ਇਹ। ਤੇ ਕਾਫੀ ਮਸ਼ਹੂਰ ਇੱਕ ਰਾਜਾ ਤੁਸੀਂ ਸੁਣਿਆ ਹੋਣਾ, ਜੂਲੀਅਸ ਸੀਜ਼ਰ, ਉਹ ਰੋਮਨ ਅੰਪਾਇਰ the kind of ਤੁਸੀਂ ਕਹਿ ਸਕਦੇ ਹੋ ਡਿਕਟੇਟਰ ਸੀਗਾ, ਉਹ ਵੀ ਇੱਥੇ ਦਾ ਹੀ ਸੀਗਾ। ਹਾਲਾਂਕਿ ਉਹ ਉਹਦਾ ਰਾਜ ਇੱਕ ਸਾਲ ਤੋਂ ਵੀ ਘੱਟ ਹੀ ਰਿਹਾ, ਉਹ ਮਾਰਿਆ ਗਿਆ ਸੀਗਾ ਪੋਲੀਟੀਕਲ ਰਾਈਵਲਸ ਦੇ ਚੱਲਦੇ ਚੁਤਾਲੀ B C 'ਚ। ਪਰ ਇੱਥੇ ਬਹੁਤ ਵੱਡੇ ਵੱਡੇ ਰਾਜੇ ਮਹਾਰਾਜੇ ਰਹੇ ਆ ਤੇ ਰੋਮਨ ਅੰਪਾਇਰ ਦਾ ਏਰੀਆ ਬਹੁਤ ਵੱਡਾ ਸੀਗਾ। ਇਹਨਾਂ ਨੇ ਆਲਮੋਸਟ ਪੂਰੀ ਦੁਨੀਆ 'ਤੇ, ਆਲਮੋਸਟ ਕਹਿ ਸਕਦੇ ਹਾਂ ਆਪਾਂ ਕਿ ਪੂਰੀ ਦੁਨੀਆ 'ਤੇ ਰਾਜ ਕੀਤਾ ਸੀਗਾ। ਤੋ ਅੱਗੇ ਤੁਸੀਂ ਵੀਡੀਓਜ਼ 'ਚ ਦੇਖੋ ਪੈਲੈਂਟਿਨ ਹਿੱਲ ਤੇ ਰੋਮਨ ਫੋਰਮ। ਇਹ ਗਾਈਡਡ ਟੂਰ ਸਾਡਾ ਅਰਾਊਂਡ ਤਿੰਨ ਘੰਟੇ ਦਾ ਸੀਗਾ। ਇਸ ਤੋਂ ਬਾਅਦ ਅਸੀਂ Colosseum ਵੀ ਗਏ, ਉਹ ਵੀ ਤੁਸੀਂ ਅੱਗੇ ਵੀਡੀਓਜ਼ 'ਚ ਦੇਖੋਗੇ। ਪਰ ਇਹਦਾ ਗਾਈਡਡ ਟੂਰ ਲੈਣਾ ਡੈਫੀਨੇਟਲੀ ਵਰਥ it ਸੀਗਾ। ਜਿਹੜੇ ਬੰਦੇ ਹਿਸਟਰੀ ਨੂੰ ਪਿਆਰ ਕਰਦੇ ਆ, ਉਹ ਜ਼ਰੂਰ ਲੈਣ, ਕਿਉਂਕਿ ਕਾਫੀ ਤਸੱਲੀ ਬਖਸ਼ ਇਹਦੇ ਬਾਰੇ ਦੱਸਦੇ ਆ। ਅਰਾਊਂਡ ਤਿੰਨ ਸਾਢੇ ਤਿੰਨ ਘੰਟੇ ਦਾ ਇਹ ਰਿਹਾ ਸਾਡੇ ਲਈ, ਵਰਥ it ਸੀਗਾ, ਇਹੀ ਕਹਿ ਸਕਦੇ ਹਾਂ ਆਪਾਂ। ਤੇ ਅੱਗੇ ਤੁਸੀਂ ਵੀਡੀਓਜ਼ 'ਚ ਦੇਖੋ ਕਿੱਦਾਂ ਦਾ ਆ। ਫਿਰ ਤੋਂ ਬਾਅਦ ਆਪਾਂ ਚੱਲਦੇ ਹਾਂ Colosseum. ਵੱਡੇ ਵੱਡੇ ਮਹਿਲ ਰਾਜੇ ਮਹਾਰਾਜਿਆਂ ਦੇ। ਮਹਿਲ ਤਾਂ ਹੁਣ ਨਹੀਂ ਰਹੇ, ਪਰ ਜਿੰਨਾ ਵੀ ਬਚਿਆ ਆ ਉਹਨਾਂ ਦੇ ਹਿੱਸੇ ਦੇਖਣ ਤੋਂ ਬਾਅਦ ਅੱਗੇ ਵੱਧਦੇ ਗਏ ਅਸੀਂ ਰੋਮਨ ਫੋਰਮ ਵੱਲ। ਰੋਮਨ ਫੋਰਮ ਕਿਸੇ ਟਾਈਮ ਦੇ ਵਿੱਚ ਸ਼ਹਿਰ ਦਾ ਸੈਂਟਰ ਸੀਗਾ, ਜਿੱਥੇ ਪੋਲੀਟੀਕਲ ਡਿਸੀਜਨਸ ਲਏ ਜਾਂਦੇ ਸੀਗੇ, ਜਿੱਥੇ ਧਾਰਮਿਕ ਤੇ ਸਮਾਜਿਕ ਕੇਂਦਰ ਕਹਿ ਸਕਦੇ ਹਾਂ ਉਹਨੂੰ ਸ਼ਹਿਰ ਦਾ।
ਉੱਥੇ ਕਾਫੀ ਟੈਂਪਲਸ ਸੀਗੇ, ਚਰਚ ਸੀਗੇ। ਕਿਸੇ ਰਾਜੇ ਦੀ ਵਿਕਟਰੀ ਨੂੰ ਸੈਲੀਬ੍ਰੇਟ ਉੱਥੇ ਕੀਤਾ ਜਾਂਦਾ ਸੀ। ਕੋਈ ਵੀ ਰਾਜਨੀਤਿਕ ਡਿਸੀਜ਼ਨਸ ਜਿਹੜੇ ਲਏ ਜਾਂਦੇ ਸੀ, ਉਹ ਉੱਥੇ ਲਏ ਜਾਂਦੇ ਸੀਗੇ। ਉਹ ਇੱਕ ਕਾਈਂਡ ਆਫ ਸ਼ਹਿਰ ਦਾ ਬਹੁਤ ਮਸ਼ਹੂਰ, ਬਹੁਤ ਵੱਡਾ ਸੈਂਟਰ। ਅਤੇ ਅੱਜ ਵੀ ਉੱਥੋਂ ਜੀ ਜੇ ਤੁਸੀਂ ਕ੍ਰੋਸ ਕਰੋ ਤਾਂ ਤੁਸੀਂ ਦੇਖੋਗੇ ਕਿ ਕਾਫੀ ਪੁਰਾਣੀਆਂ ਬਿਲਡਿੰਗਸ ਉੱਥੇ ਹਜੇ ਵੀ ਹੈਗੀਆਂ ਆ। ਅਤੇ ਹੁਣ ਉਹ ਚਲੋ ਥੋੜ੍ਹਾ ਬਹੁਤ ਰਹਿ ਗਿਆ, ਪਰ ਜਿੰਨਾ ਵੀ ਆ ਉਨੇ ਨੂੰ ਉਹਨਾਂ ਨੇ ਪ੍ਰੀਜ਼ਰਵ ਕੀਤਾ ਹੋਇਆ ਆ, ਜਿੱਥੋਂ ਦੀ ਪਤਾ ਲੱਗਦਾ ਕਿ ਕਿਸੇ ਟਾਈਮ 'ਚ ਕੀ ਰਿਹਾ ਹੋਊਗਾ ਇੱਥੇ। ਉਹ ਚੱਲਦੇ ਚੱਲਦੇ ਤੁਸੀਂ ਇਮੈਜਿਨ ਕਰਦੇ ਹੋ, ਤੁਸੀਂ ਉੱਥੇ ਪਹੁੰਚ ਜਾਂਦੇ ਹੋ। ਅਤੇ ਬਾਕੀ ਅੱਗੇ ਤੁਸੀਂ ਦੇਖੋ ਵੀਡੀਓ। ਹੁਣ ਆਪਾਂ ਚੱਲਾਂਗੇ Colosseum. ਘੁੰਮਦੇ ਘੁਮਾਉਂਦੇ ਆਸੇ-ਪਾਸੇ ਸਾਰਾ ਕੁਝ ਦੇਖ ਕੇ ਅਸੀਂ ਪਹੁੰਚ ਗਏ Colosseum. ਜ਼ਿਆਦਾਤਰ ਲੋਕਾਂ ਨੂੰ ਪਤਾ ਹੋਣਾ Colosseum ਬਾਰੇ, ਪਰ ਇੱਕ ਓਵਰਵਿਊ ਆ ਕਿ ਇਹ ਰੋਮਨਸ ਦੇ ਟਾਈਮ ਦਾ ਇੱਕ, ਜੇ ਮਾਡਰਨ ਵਰਡ ਕਹੀਏ ਤਾਂ ਆਪਾਂ ਕਹਿ ਸਕਦੇ ਹਾਂ ਸਟੇਡੀਅਮ ਸੀਗਾ। ਇਹ ਸਟੇਡੀਅਮ ਦੇ ਵਿੱਚ ਅਰਾਊਂਡ ਪੰਜਾਹ ਤੋਂ ਅੱਸੀ ਹਜ਼ਾਰ ਲੋਕਾਂ ਦੇ ਬਹਿਣ ਦੀ ਕਪੈਸਿਟੀ ਸੀਗੀ। ਇੱਥੇ ਚਾਰ ਅਲੱਗ-ਅਲੱਗ ਤਰ੍ਹਾਂ ਦੀ ਸੀਟਿੰਗ ਕਪੈਸਿਟੀਜ਼ ਬਣਾਈਆਂ ਹੋਈਆਂ ਸੀਗੀਆਂ, ਜਿਨ੍ਹਾਂ 'ਚੋਂ ਸਭ ਤੋਂ ਥੱਲੇ, ਸਭ ਤੋਂ ਮੂਹਰੇ ਬਹਿੰਦੇ ਸੀ ਰਾਜੇ ਮਹਾਰਾਜੇ ਆਪ, ਅਮੀਰ ਲੋਕ, ਸਭ ਤੋਂ ਉੱਪਰ ਬਹਿੰਦੇ ਸੀਗੇ ਗਰੀਬ ਲੇਬਰ ਕਲਾਸ ਲੋਕ। ਸੋ ਇੱਦਾਂ ਡਿਫਰੈਂਟ ਡਿਫਰੈਂਟ ਸੀਗੇ ਉਹਨਾਂ ਲਈ। ਅਤੇ ਇਹਦੀ ਖਾਸ ਗੱਲ ਆਹ ਸੀਗੀ ਕਿ ਇਹਦੇ ਅੰਦਰ ਕੋਈ ਗੇਮਸ ਮੈਚ ਨਹੀਂ ਸੀ ਹੁੰਦੇ, ਕੋਈ ਕ੍ਰਿਕਟ ਨਹੀਂ ਸੀ ਹੁੰਦਾ, ਕੋਈ ਫੁੱਟਬਾਲ ਨਹੀਂ ਸੀ ਹੁੰਦਾ। ਇਹਦੇ 'ਚ ਗਲੈਡੀਏਟਰ ਫਾਈਟਸ ਹੁੰਦੀਆਂ ਸੀ। ਇਹ 'ਚ ਲੋਕਾਂ ਨੂੰ ਲੜਾਇਆ ਜਾਂਦਾ ਸੀ, ਜਿਹੜਾ ਜਿੰਦਾ ਰਹਿ ਗਿਆ ਉਹ ਜਿੱਤ ਗਿਆ। ਅਤੇ ਸਿਰਫ ਲੋਕਾਂ ਨੂੰ ਲੋਕਾਂ ਨਾਲ ਨਹੀਂ, ਇਨਸਾਨ ਨੂੰ ਜਾਨਵਰਾਂ ਨਾਲ ਵੀ ਲੜਾਇਆ ਜਾਂਦਾ ਸੀ। ਅਤੇ ਕਿਸੇ ਟਾਈਮ 'ਤੇ ਇੱਥੇ ਇਹਨੂੰ ਇਸ ਤਰ੍ਹਾਂ ਡਿਜ਼ਾਇਨ ਕੀਤਾ ਸੀਗਾ ਕਿ ਇਹਦੇ ਪੂਰੇ ਗਰਾਊਂਡ ਦੇ ਵਿੱਚ ਪਾਣੀ ਭਰ ਕੇ ਅਤੇ ਕਿਸ਼ਤੀਆਂ ਦੇ ਵਿੱਚ ਵੀ ਲੋਕ ਆ ਕੇ ਇੱਕ ਦੂਜੇ ਨਾਲ ਲੜਨਾ, ਉਹ ਉਹ ਚੀਜ਼ ਵੀ ਇੱਥੇ ਚੱਲਦੀ ਸੀਗੀ। ਹੁਣ ਲੋਕਾਂ ਲਈ ਤਾਂ ਦੇਖਣਾ ਬਹੁਤ ਵਧੀਆ ਚੀਜ਼ ਸੀਗੀ, ਪਰ ਜਿਹੜੇ ਲੜਦੇ ਸੀਗੇ ਉਹਨਾਂ ਦਾ ਉਹਨਾਂ ਲਈ ਬਹੁਤ ਖਤਰਨਾਕ ਚੀਜ਼ ਸੀ ਇਹ, ਕਿਉਂਕਿ ਤੁਸੀਂ ਕਦੀ ਜਾਨਵਰ ਨਾਲ ਲੜ ਰਹੇ ਹੋ, ਮਤਲਬ ਮੌਤ ਤੱਕ ਉਹ ਲੜਾਈ ਪਹੁੰਚ ਜਾਂਦੀ ਸੀਗੀ। ਆਹ ਇੱਕ ਓਵਰਵਿਊ ਆ Colosseum ਦਾ। ਕਾਫੀ ਇਹ ਢਹਿ ਗਿਆ ਭੂਚਾਲ ਵਗੈਰਾ ਕਰਕੇ, ਪਰ ਜਿੰਨਾ ਬਚਿਆ ਆ ਉਹਨੂੰ ਇਹਨਾਂ ਨੇ ਪ੍ਰੀਜ਼ਰਵ ਕੀਤਾ ਆ, ਤੁਸੀਂ ਦੇਖ ਸਕਦੇ ਹੋ।
ਸੋ ਫਾਈਨਲੀ ਆਪਣਾ Colosseum ਦਾ ਗਾਈਡਡ ਟੂਰ ਖਤਮ ਹੋ ਗਿਆ ਆ। ਹੁਣ ਮਤਲਬ ਜਿੱਥੇ ਉਹ ਐਂਡ ਕਰਦੇ ਆ, ਉੱਥੋਂ ਦੀ ਨਾਲ ਹੀ ਇਹ ਸੁਵੀਨੀਅਰ ਸ਼ੋਪ ਆ। ਇੱਥੇ ਕੋਈ ਸੁਵੀਨੀਅਰਸ ਪਏ, ਕੁਛ ਵਧੀਆ ਵਧੀਆ ਚੀਜ਼ਾਂ। ਕੋਰਸ ਇਹਨਾਂ ਜਗ੍ਹਾ ਤੇ ਰੇਟ ਥੋੜਾ ਮਹਿੰਗਾ ਹੋਊਗਾ, ਪਰ ਜੇ ਯਾਦਗਾਰੀ ਹੁੰਦੀ ਹੈ ਇੱਕ ਇੱਥੋਂ ਇਹਨਾਂ ਦੀ ਚੀਜ਼ਾਂ ਜਗ੍ਹਾ ਤੋਂ ਕੁਛ ਲੈਣਾ। ਤੇ ਤੁਹਾਨੂੰ ਦਿਖਾਉਂਦੇ ਆ। ਆ ਇੱਧਰ ਪਈਆਂ ਟੀ-ਸ਼ਰਟਸ, ਆ ਸਾਰੀਆਂ ਟੀ-ਸ਼ਰਟਸ ਆ, ਆ ਬੈਗਸ ਆ, ਥੈਲੇ ਜਿਹਨੂੰ ਆਪਾਂ ਕਹਿ ਦਿੰਦੇ ਆ ਪੰਜਾਬੀ ਚ। ਆ ਪੋਸਟਰਸ ਆ, ਬੁੱਕ ਆ, ਆ ਫੋਟੋਆਂ ਇਹਨਾਂ ਦੀਆਂ ਤੁਸੀਂ ਆਪਣੇ ਘਰੇ ਲਾਣੀਆਂ ਵਾ। ਆ ਮੈਨੂੰ ਲੱਗਦਾ ਉਹ ਹੋਊਗੇ ਸਾਢੇ ਪੰਜ ਦਾ ਇਹ। ਹਾਂ, ਇਹ ਹੈਗਾ ਆ ਸੁਵੀਨੀਅਰ ਫਰਿੱਜ ਤੇ ਲਾਉਣ ਨੂੰ, ਲੋਕੀ ਲਾਉਂਦੇ ਆ ਕਈ ਫਰਿੱਜਾਂ ਤੇ ਜਦੋਂ ਕਿਤੇ ਘੁੰਮਣ ਜਾਂਦੇ ਆ। ਆਹ ਸੋਨੇ ਦਾ ਬਣਿਆ ਹੋਇਆ, ਕਿੰਨੇ ਦਾ? ਗੋਲਡ ਦਾ ਮਹਿੰਗਾ ਕਾਫੀ ਯਾਰ ਇਹ। ਰੇਟ ਤੁਸੀਂ ਚੈੱਕ ਕਰ ਸਕਦੇ ਆ। ਆ ਇੱਥੇ ਕਾਫੀ ਕੀਮਤੀ ਚੀਜ਼ਾਂ ਆ। ਇਹ ਨੌ ਡਾਲਰ ਦਾ ਵੀ ਮੈਨੂੰ ਸੁਵੀਨੀਅਰ ਲੱਗਦਾ ਹੈ। ਇਹਦੇ ਪਿੱਛੇ ਚੁੰਗਮ, ਆ ਸੌਰੀ, ਮੈਗਨੇਟ ਲੱਗੀ ਹੁੰਦੀ ਹੈ ਇਹਦੇ ਪਿੱਛੇ ਤੇ ਉਹ ਤੁਹਾਡੇ ਫਰਿੱਜ ਨਾਲ ਚਿਪਕ ਜਾਂਦੀ ਹੈ। ਆਹਾ, ਓਕੇ, ਇੱਕ ਕਾਫੀ ਵਧੀਆ ਚੀਜ਼ ਮਿਲੀ ਆ। ਇਹ ਹੈਗਾ ਸਾਢੇ ਪੰਜ ਡਾਲਰ ਦਾ, euro, sorry euro. I think ਸਾਢੇ ਪੰਜ ਯੂਰੋ ਦਾ ਸਹੀ ਆ, ਮਤਲਬ ਲੈਣ ਯੋਗ ਹੈਗਾ ਆ। ਪੂਰਾ Colosseum ਬਣਿਆ ਹੋਇਆ, ਮਤਲਬ ਜਿੱਦਾਂ ਦਾ ਹੁਣ ਰਹਿ ਗਿਆ ਆ ਹਾਫ ਦੇ ਵਿੱਚ। ਆਹ ਸਾਰੀ Colosseum ਦੀ ਬੁੱਕ ਆ, Colosseum ਦੀ ਹਿਸਟਰੀ ਵਗੈਰਾ ਪੜ੍ਹ ਸਕਦੇ ਹੋ ਸਾਰੀਆਂ ਚੀਜ਼ਾਂ। ਆ ਹੈਗੇ ਆ ਗਲੈਡੀਏਟਰਸ ਦੇ ਸਾਰੇ ਕੱਪੜੇ ਵਗੈਰਾ, ਜਿਹੜੇ ਕੱਪੜੇ ਪਾ ਕੇ ਉਹ ਫਾਈਟ ਕਰਦੇ ਸੀਗੇ। ਤੁਸੀਂ ਇਹਨਾਂ ਦੇ ਰੇਟ ਚੈੱਕ ਕਰੋ, ਆਹ ਦੇਖ ਸਕਦੇ ਹੋ ਇਹਨਾਂ ਦੇ ਰੇਟ। ਆਇਆ ਆਇਆ ਕੁਝ ਪਸੰਦ ਕੀ?
ਆ ਲੈਣਾ ਮੈਂ।
ਆਹ ਸੁਵੀਨੀਅਰ ਆ ਵੀ ਲੱਗਿਆ ਆਹ ਸਹੀ ਲੱਗ ਰਿਹਾ ਮੈਨੂੰ ਰੇਟ ਹਨਾ ਇਹਦਾ, ਸਾਢੇ ਪੰਜ ਦਾ ਨਾ।
ਆ ਲੈਣਾ ਸਾਢੇ ਪੰਜ ਯੂਰੋ।
ਉੱਥੇ ਭਰਾਵਾ ਚੀਜ਼ਾਂ ਪਈਆਂ ਪਤਾ ਨਹੀਂ ਕਿੰਨੇ ਕਿੰਨੇ ਹਜ਼ਾਰ ਯੂਰੋ ਦੀਆਂ।
ਆ ਵੀ ਲੱਗੇ ਆ, ਇਹਨਾਂ ਦੇ ਰੇਟ ਹੈਗੇ ਆ। ਆ ਵਾਈਟ ਵਾਲਾ ਆ ਚਾਰ ਸੌ ਤੀਹ ਯੂਰੋ ਦਾ, ਬਲੈਕ ਵਾਲਾ ਆ ਦੋ ਸੌ ਸੱਤਰ ਦਾ, ਥੱਲੇ ਆ ਤਿੰਨ ਡੇਢ ਸੌ ਦੇ ਆ। ਆ ਕੱਪ ਮੱਗ ਆ ਗਿਆ ਅਠਾਰਾਂ ਦਾ। ਆ ਇਹਨਾਂ ਦੇ ਛੋਟੇ ਛੋਟੇ ਗੇਮ ਬਣਾਏ ਹੋਏ ਆ। Again something which you can use, it's really good. ਆ ਚੱਕੋ ਜੀ। ਉਹੀ ਮੇਰੇ ਹਿਸਾਬ ਨਾਲ ਆਪਾਂ ਆਹੀ ਬਾਈ ਕਰਾਂਗੇ, ਬਾਕੀ ਦੇਖ ਰਹੇ ਹਾਂ। ਆਹ ਸੀ ਕੋਲੋਸੀਅਮ। ਮੈਂ ਸੋਚਿਆ ਸੀਗਾ ਕਿ ਡੇਜ਼ ਡੇਜ਼ ਵਾਈਜ਼ ਬਣਾਉਂਗਾ, ਜਿੱਦਾਂ ਇੱਕ ਡੇ ਵਨ ਹੋ ਗਿਆ, ਡੇ ਟੂ, ਪਰ ਹਜੇ ਆਪਾਂ ਅੱਜ ਹੀ ਬਹੁਤ ਜਗ੍ਹਾ ਤੇ ਜਾਣਾ ਹੈ, ਤਾਂ ਮੈਨੂੰ ਲੱਗਦਾ ਮੈਂ ਇੱਕ ਵੀਡੀਓ ਕੋਲੋਸੀਅਮ ਦੀ ਹੋਊਗੀ, ਫਿਰ ਇੱਕ ਵੀਡੀਓ ਪੈਂਥੀਓਨ ਦੀ, ਇੱਦਾਂ ਕਰ ਸਕਦੇ ਹਾਂ। ਪਰ ਜੇ ਮੈਂ ਉੱਦਾਂ ਕੀਤਾ ਤਾਂ ਇਹੀ ਵੀਡੀਓ ਅੱਜ ਦਾ ਐਂਡ ਹੋਊਗੀ ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਇਸ ਤੋਂ ਬਾਅਦ ਸਾਡੀ ਅਪਾਇੰਟਮੈਂਟ ਹੈਗੀ ਆ ਪੈਂਥੀਓਨ, ਤੇ ਉਦੋਂ ਤੱਕ ਸ਼ਬਾ ਖੈਰ, ਟੇਕ ਕੇਅਰ, ਸਾਰੇ ਧਿਆਨ ਰੱਖੋ ਆਪਣਾ ਆਪਣਾ, ਆਪਣੇ ਘਰਦਿਆਂ ਦਾ, ਤੇ ਦੇਖਦੇ ਰਹੋ Checkout with Ankit. ਮਿਲਦੇ ਆਪਾਂ ਅਗਲੀ ਵੀਡੀਓ 'ਚ।